ਕਿ ਵੰਡਿਓ ਪੱਚੀ ਸੌ ਰੁਪਏ ਹਰ ਪੱਚੀ ਹਜ਼ਾਰ ਰੁਪਏ ਤੁਹਾਡਾ ਸਾਰਾ ਰੱਖੀ ਬੈਠਾ ਇੱਕ ਇੱਕ ਬੀਬੀ ਦਾ। ਸਹੀ ਦੱਸਾਂ, ਸਾਰੇ ਠੱਗ ਹੈ ਸਾਰੇ। ਇਸ ਪਿੰਡ ਨਾਲ ਵੱਡੇ ਬਾਦਲ ਸਾਹਿਬ ਦਾ ਬੜਾ ਲਗਾਅ। ਬਾਦਲ ਪਿੰਡ ਤੋਂ ਵੱਧ ਇੱਥੇ ਚੀਜ਼ਾਂ ਬਣੀਆਂ।
ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਆਪਣੇ ਪੁਰਖਿਆਂ ਦੇ ਪਿੰਡ ਘੁੱਦਾ ਵਿਖੇ ਕੀਤਾ ਚੋਣ ਪ੍ਰਚਾਰ, ਆਪ ਅਤੇ ਕਾਂਗਰਸ ਤੇ ਕੀਤੇ ਤਿੱਖੇ ਸ਼ਬਦੀ ਹਮਲੇ। ਦੱਸ ਦਈਏ ਕਿ ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਦੀਆਂ ਤਰੀਕਾਂ ਨੇੜੇ ਆ ਰਹੀਆਂ ਹਨ, ਚੋਣ ਮੈਦਾਨ ਵੀ ਪੂਰੀ ਤਰ੍ਹਾਂ ਭਖਦੇ ਨਜ਼ਰ ਆ ਰਹੇ ਹਨ। ਇਸੇ ਨੂੰ ਲੈ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹਲਕੇ ਦੇ ਪਿੰਡ ਪਥਰਾਲਾ, ਘੁੱਦਾ ਅਤੇ ਦਿਉਣ ਵਿਖੇ ਚੋਣ ਰੈਲੀਆਂ ਨੂੰ ਸੰਬੋਧਨ ਕੀਤਾ ਗਿਆ। ਇਸ ਮੌਕੇ ਆਪਣੇ ਪੁਰਖਿਆਂ ਦੇ ਪਿੰਡ ਘੁੱਦਾ ਵਿਖੇ ਚੋਣ ਰੈਲੀ ਨੂੰ ਸੰਬੋਧਨ ਕਰਦੇ ਹੋਏ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਜੋ ਵਿਕਾਸ ਬਠਿੰਡਾ ਲੋਕ ਸਭਾ ਹਲਕੇ ਵਿੱਚ ਹੋਏ ਹਨ, ਤੁਸੀਂ ਭਲੀ ਭਾਂਤ ਜਾਣਦੇ ਹੋ। ਉਹਨਾਂ ਕਿਹਾ ਹੈ ਕਿ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ ਪੰਜਾਬ ਨਾਲ ਗੱਪ ਮਾਰ ਕੇ ਸੱਤਾ ਹਾਸਲ ਕੀਤੀ ਹੈ, ਜਿਸ ਕਾਰਨ ਹੁਣ ਇਸ ਸਰਕਾਰ ਤੋਂ ਹਰ ਵਰਗ ਦੁਖੀ ਹੈ। ਉਹਨਾਂ ਕਿਹਾ ਹੈ ਕਿ ਤੁਸੀਂ ਦੁਬਾਰਾ ਫਿਰ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਦਿਓ, ਫਿਰ ਦੇਖਣਾ ਕਿਸ ਤਰ੍ਹਾਂ ਬਠਿੰਡਾ ਲੋਕ ਸਭਾ ਹਲਕਾ ਤਰੱਕੀ ਦੀਆਂ ਬੁਲੰਦੀਆਂ ਨੂੰ ਛੂਹ ਲਵੇਗਾ। ਇਸ ਮੌਕੇ ਉਹਨਾਂ ਨਾਲ ਹਲਕਾ ਇੰਚਾਰਜ ਪ੍ਰਕਾਸ਼ ਸਿੰਘ ਭੱਟੀ, ਹਨੀ ਸਿੰਘ, ਸੰਦੀਪ ਸਿੰਘ, ਸ਼੍ਰੋਮਣੀ ਅਕਾਲੀ ਦਲ ਦੇ ਸਲਾਹਕਾਰ ਹਰਜੀਤ ਸਿੰਘ ਕਾਲਚਰਾਣੀ, ਰਣਜੋਧ ਸਿੰਘ ਸਾਬਕਾ ਸਰਪੰਚ ਘੁੱਦਾ, ਜਸਵਿੰਦਰ ਸਿੰਘ ਟਿਵਾਣਾ ਘੁੱਦਾ, ਜਗਸੀਰ ਸਿੰਘ ਬੱਲੂਆਣਾ, ਸੁਖਜਿੰਦਰ ਸਿੰਘ ਚੁੱਗੇ ਕਲਾਂ, ਸੰਦੀਪ ਸਿੰਘ ਸਣੀ ਚੱਕ ਅਤਰ ਸਿੰਘ ਵਾਲਾ, ਗੁਰਜੰਟ ਸਿੰਘ ਨਰੂਆਣਾ, ਨਗਰ ਕੌਂਸਲ ਸੰਗਤ ਦੇ ਪ੍ਰਧਾਨ ਸੁਸ਼ੀਲ ਕੁਮਾਰ ਗੋਲਡੀ, ਰਾਜਾ ਸਿੰਘ ਰਾਏਕੇ ਕਲਾਂ, ਸੁਰਿੰਦਰ ਸਿੰਘ ਰਾਏਕੇ ਕਲਾਂ, ਲਖਵੀਰ ਸਿੰਘ ਚੱਕ ਅਤਰ ਸਿੰਘ ਵਾਲਾ ਅਤੇ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਉਹਨਾਂ ਦੇ ਨਾਲ ਹਾਜ਼ਰ ਸਨ।
ਇਸ ਪਿੰਡ ਨਾਲ ਵੱਡੇ ਬਾਦਲ ਸਾਹਿਬ ਦਾ ਬੜਾ ਲਗਾਅ। ਮੈਨੂੰ ਲੱਗਦਾ ਬਾਦਲ ਪਿੰਡ ਤੋਂ ਵੱਧ ਇੱਥੇ ਚੀਜ਼ਾਂ ਬਣੀਆਂ। ਤੇ ਮੈਂ ਹੁਣ ਲੰਘਦਾ ਟੱਪਦਾ ਇੱਥੋਂ ਹੁੰਨਾ ਤੇ ਮੈਂ ਦੇਖਦੇ ਆ ਕਿ ਇੱਥੇ ਸ਼ਹਿਰ ਵਾਂਗੂ ਕੰਮ ਬਸ ਗਿਆ, ਬਸਿਆ ਪਿਆ ਹੈ। ਹਲੇ ਜਦੋਂ ਸੈਂਟਰਲ ਯੂਨੀਵਰਸਿਟੀ 'ਚ ਅੱਠ ਦਸ ਹਜ਼ਾਰ ਬੱਚੇ ਹੋ ਜਾਣਗੇ, ਮੈਨੂੰ ਲੱਗਦਾ ਇੱਥੇ ਦਾ ਪੂਰਾ ਸ਼ਹਿਰ ਹੀ ਬਸ ਜਾਊਗਾ। ਬਾਕੀ ਕਿੰਨੇ ਕਾਲਜ ਸਕੂਲ ਹੈ। ਦਿਹਾਤੀ ਹਲਕੇ ਵਾਲਿਓ, ਤੁਸੀਂ ਜਾਣਦੇ ਹੋ ਇੱਥੇ ਇੱਕ ਇੱਕ ਚੀਜ਼ ਜਿਹੜੀ ਬਣੀ ਹੈ ਉਹ ਆਪਣੇ ਬਜ਼ੁਰਗ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਬਣਾਈ ਹੈ। ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਮਿਲੇ, ਉਹ ਵੀ ਬਾਦਲ ਸਾਹਿਬ ਦੇ। ਕੱਸੀਆਂ ਬਣਾਈਆਂ, ਉਹ ਵੀ ਬਾਦਲ ਸਾਹਿਬ ਨੇ। ਪੱਕੇ ਖਾਲੇ ਬਣਾਏ, ਉਹ ਵੀ ਬਾਦਲ ਸਾਹਿਬ ਨੇ। ਮੰਡੀਆਂ ਬਣਾਈਆਂ, ਉਹ ਵੀ ਬਾਦਲ ਸਾਹਿਬ ਨੇ। ਜਿਹੜੇ ਹਸਪਤਾਲ ਬਣਾਏ, ਉਹ ਵੀ ਬਾਦਲ ਸਾਹਿਬ ਨੇ।
ਇੱਕ ਇੱਕ ਸਹੂਲਤ। ਹੁਣ ਤੁਹਾਡੇ ਨਾਲ ਗਵਾਂਢ 'ਚ ਏਮਜ਼ ਬਣਾਤਾ, ਦੇਖੋ ਕਿੱਡੀ ਵੱਡੀ ਸਹੂਲਤ ਆਪਣੇ ਇਲਾਕੇ ਨੂੰ ਹੋ ਗਈ। ਆ ਪੰਜ ਦਸ ਰੁਪਏ ਨਾਲ ਕਿੱਡੇ ਵੱਡੇ ਵੱਡੇ ਇਲਾਜ ਆਪਣੇ ਹੋਣ ਲੱਗ ਗਏ। ਹਿੰਦੁਸਤਾਨ ਦੇ ਸਭ ਤੋਂ ਬਿਹਤਰੀਨ ਡਾਕਟਰ ਆ ਗਏ। ਗਰੀਬ ਨੂੰ ਹਰ ਕਿਸਮ ਦੀ ਸਹੂਲਤ, ਮੈਂ ਤਾਂ ਪਹਿਲੇ ਦੱਸਿਆ ਹੀ ਹੈ, ਆਟਾ ਦਾਲ ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਦੋ ਸੌ ਯੂਨਿਟ ਬਿਜਲੀ ਦੇ ਮਾਫ। ਆਪਾਂ ਤਾਂ ਦੋ ਹੁਣ ਕਹਿੰਦੇ ਆ ਕਿ ਆ ਕਹਿੰਦੇ ਆ ਕਿ ਤਿੰਨ ਸੌ ਯੂਨਿਟ ਅਸੀਂ ਕਰਤੇ। ਮੈਂ ਕਿਹਾ ਤਿੰਨ ਸੌ ਕੀ, ਆਪਣੇ ਇਲਾਕੇ ਵਾਲੇ ਤਾਂ ਮਤਲਬ ਸਾਰਾ ਫ੍ਰੀ ਸੀ। ਪੰਜਾਬ ਦੀ ਕਿਸਾਨਾਂ ਦੀ ਪਾਰਟੀ ਹੈ, ਗਰੀਬ ਦੀ ਪਾਰਟੀ ਹੈ। ਦੂਜੇ ਪਾਸੇ ਆ ਸਾਰੇ ਤਿੰਨੇ ਚਾਰੇ ਦਿੱਲੀ ਦੀਆਂ ਲੁਟੇਰੇ ਪਾਰਟੀਆਂ। ਜਿਵੇਂ ਇਹਨਾਂ ਨੇ ਆ ਬਾਰਡਰ ਸੀਲ ਕਰਕੇ ਆਪਣੇ ਪੰਜਾਬ ਦੇ ਕਿਸਾਨਾਂ ਨੂੰ ਬਾਰਡਰ ਨਹੀਂ ਟੱਪਣ ਦਿੱਤਾ, ਉਵੇਂ ਤੁਸੀਂ ਬਾਰਡਰ ਸੀਲ ਕਰ ਦਿਓ ਪਹਿਲੀ ਜੂਨ ਨੂੰ। ਇੱਕ ਇੱਕ ਵੋਟ ਆਪਣੀ ਪਾਰਟੀ ਨੂੰ ਪਾ ਦਿਓ, ਦਿੱਲੀ ਵਾਲੀਆਂ ਪਾਰਟੀ ਨੂੰ ਪਾਰਟੀਆਂ ਨੂੰ ਬੂਥ ਹੀ ਨਾ ਲੱਗਣ ਦਿਓ, ਉਹਨੂੰ ਇੱਕ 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 ਵੀ ਵੋਟ ਨਾ ਪਏ, ਪਤਾ ਲੱਗ ਜੇ ਸਾਡੇ ਕਿਸਾਨਾਂ ਨੂੰ ਟੱਪਣ ਦਿੱਤਾ, ਅਸੀਂ ਤੁਹਾਨੂੰ ਇੱਧਰ ਨਹੀਂ ਟੱਪਣ ਦਿੰਦੇ। ਇਹਨਾਂ ਦੀ ਜ਼ਮਾਨਤਾਂ ਜ਼ਬਤ ਕਰਾਓ। ਨਾਲੇ ਦੂਜੀ ਗੱਲ, ਪਹਿਲੀ ਜੂਨ ਨਾ ਭੁੱਲਿਓ, ਚਾਲੀ ਸਾਲ ਪਹਿਲੇ ਆ ਕਾਂਗਰਸ ਪਾਰਟੀ ਨੇ ਟੈਂਕਾਂ ਤੋਪਾਂ ਨਾਲ ਦਰਬਾਰ ਸਾਹਿਬ ਹਮਲਾ ਕੀਤਾ ਸੀ। ਚਾਲੀ ਸਾਲ ਪਹਿਲੇ, ਚਾਲੀ ਸਾਲ ਪਹਿਲੇ ਤੁਹਾਡੇ ਭੈਣ ਭਰਾ ਜਿਹੜੇ ਕੋਈ ਕਾਨਪੁਰ ਸੀ, ਨਾਗਪੁਰ ਸੀ, ਬੰਬਈ ਸੀ, ਜਿੱਥੇ ਕੋਈ ਸਿੱਖ ਦੇਖਦਾ ਸੀ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਸੀ। ਇੱਕ ਦੋਸ਼ੀ ਨਹੀਂ ਫੜਨ ਦਿੱਤਾ ਕਾਂਗਰਸ ਨੇ ਤੇ ਦਿੱਲੀ ਵਾਲੀਆਂ ਪਾਰਟੀਆਂ ਨੇ। ਤੇ ਹੁਣ ਮੌਕਾ ਹੈ, ਪਹਿਲੀ ਜੂਨ ਹੈ, ਬਦਲਾ ਲੈਣ ਦਾ ਸਮਾਂ ਹੈ। ਚਾਲੀ ਸਾਲ ਦੇ ਬਾਅਦ ਮੌਕਾ ਮਿਲਿਆ, ਇੱਕ ਇੱਕ ਵੋਟ ਪੰਥ ਪੰਜਾਬ ਦੀ, ਕਿਸਾਨਾਂ ਦੀ, ਗਰੀਬ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਪਾ ਕੇ ਬੀਬਾ ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਨੇ ਐਮਪੀ ਬਣਦੇ ਪੰਜਾਬ ਦੀ ਆਵਾਜ਼ ਬਣ ਕੇ, ਕਿਸਾਨੀ ਦੀ ਆਵਾਜ਼ ਬਣ ਕੇ, ਬੰਦੀ ਸਿੱਖਾਂ ਦੀ ਆਵਾਜ਼ ਬਣ ਕੇ, ਹਰ ਮਸਲੇ ਦੀ ਪਾਰਲੀਮੈਂਟ 'ਚ ਆਵਾਜ਼ ਬਣ ਕੇ ਤੁਸੀਂ ਦੇਖਿਆ, ਕੱਲੀ ਇੱਕੋ ਇੱਕ ਮੈਂਬਰ ਪਾਰਲੀਮੈਂਟ ਹੈ ਜਿਹਨੇ ਗੱਜ ਕੇ ਸਾਹਮਣਾ ਕੀਤਾ ਤੇ ਹਰ ਇਸ਼ੂ ਤੇ ਲੜਾਈ ਲੜੀ। ਦੂਜੇ ਜਿਹੜੇ ਐਮਪੀ ਸੀ ਡਰਦੇ ਸੀ, ਝੁਕਦੇ ਸੀ, ਪਰ ਬੀਬਾ ਨਹੀਂ ਡਰੀ। ਤੇ ਇਸ ਕਰਕੇ ਬਠਿੰਡੇ ਵਾਲੇ ਸਾਨੂੰ ਤੁਹਾਡੇ ਤੇ ਮਾਣ ਹੈ, ਤੁਸੀਂ ਸਾਡਾ ਪਰਿਵਾਰ ਦੇ ਜੀ ਹੋ ਤੇ ਆ ਜਿਹੜਾ ਪਿੰਡ ਆ ਸਾਡਾ ਆਪਣਾ ਹੀ ਹੈ। ਤੇ ਇਸ ਕਰਕੇ ਮੈਂ ਸਾਰੇ ਬਿਹਨ ਬਠਿੰਡਾ ਦਿਹਾਤੀ ਵਾਲਿਓ ਤੁਹਾਨੂੰ ਬੇਨਤੀ ਹੈ, ਘੱਟ ਤੋਂ ਘੱਟ ਵੀਹ ਪੱਚੀ ਹਜ਼ਾਰ ਤੋਂ ਆਪਾਂ ਦਿੱਲੀ ਵਾਲੀਆਂ ਪਾਰਟੀਆਂ ਨੂੰ ਪਿੱਛੇ ਛੱਡੀਏ, ਰਿਕਾਰਡ ਕਾਇਮ ਕਰ ਦਈਏ। ਜਿਹੋ ਜਿਹਾ ਮਾਹੌਲ ਪੰਜਾਬ 'ਚ ਹੈ, ਮੈਂ ਪੂਰੇ ਪੰਜਾਬ ਪੰਜਾਬ ਬਚਾਓ ਯਾਤਰਾ ਰਾਹੀਂ ਤਿੰਨ ਮਹੀਨੇ ਬਾਅਦ ਵਾਪਸ ਆਇਆ ਤੇ ਮੈਂ ਤੁਹਾਨੂੰ ਇੰਨਾ ਦੱਸਦਾ, ਇਕੱਲੇ ਹੀ ਆਪਾਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।